ਅਪ ਮਾਰ ਦੋ ਬਾਈ ਜੀ ਤਾੜੀਆਂ। ਤੀਹ ਸੈਕਿੰਡ ਜ਼ੀਰੋ ਸੱਤ ਪੁਆਇੰਟ ਲੱਗਿਆ ਬਾਈ ਦਾ ਸਮਾਂ ਤੀਹ। ਅਪ ਤੀਹ ਸੈਕਿੰਡ ਤਰਤਾਲੀ ਪੁਆਇੰਟ ਆ, ਤੀਹ ਤਰਤਾਲੀ। ਇਹ ਸਰਦਾਰ ਹਿੰਮਤ ਸਿੰਘ ਜੀ ਸ਼ੇਰਗਿੱਲ, ਮੈਨੂੰ ਯਾਦ ਆਉਂਦੀ ਆ ਉਹਨਾਂ ਦੀ ਦਿੱਤੀ ਹੋਈ ਗੁੱਟ ਤੇ ਮੇਰੇ ਬੰਨੀ ਹੋਈ ਘੜੀ, ਤੇ ਪ੍ਰਮਾਤਮਾ ਦੀ ਕਿਰਪਾ ਵੀਰੋ, ਉਹ ਬਜ਼ੁਰਗਾਂ ਦੀਆਂ ਯਾਦਾਂ। ਅਪ ਅਠਾਈ ਸੈਕਿੰਡ ਪਚਾਸੀ ਪੁਆਇੰਟ ਆ ਬਾਈ ਜੀ, ਅਠਾਈ ਪਚਾਸੀ। ਰਘਵੀਰ ਸਿੰਘ ਜੀ ਯੂ ਐਸ ਏ, ਜਿਹੜੀ ਧੰਨ ਧੰਨ ਬਾਬਾ ਰਾਮਚੰਦ ਦੀ ਯਾਦ ਦੇ ਵਿੱਚ ਮੇਲਾ ਚੌਕੀਆਂ ਦਾ ਸ਼ੁਰੂ ਹੋਇਆ, ਜਿਹੜੀ ਗੱਡੀ ਨੇ ਸ਼ੁਰੂ ਕੀਤਾ ਰਣਜੀਤ ਸਿੰਘ ਜੀ ਸੋਤਾ ਵਾਲੀਆਂ ਅਮਰੀਕ ਮਾਨਕੀ। ਅਪ ਬੱਤੀ ਸੈਕਿੰਡ ਇਕਤਾਲੀ ਪੁਆਇੰਟ ਆ। ਦਾ ਪੁੱਤ ਹਰਵਿੰਦਰ ਸਿੰਘ ਜੀ ਛੰਦਾ ਕਢਾਣੀ ਵੀ ਪਹੁੰਚ ਗਿਆ ਤੇ ਉਹਨਾਂ ਦੇ ਨਾਲ ਆਏ ਹੋਏ ਕਢਾਣੀ ਤੋਂ ਵੱਡੇ ਸਤਿਕਾਰ ਵੀਰੋ ਆਏ ਹੋਏ ਮਿੱਤਰ ਦੋਸਤ ਅੱਜ ਸਾਂਝਾ ਇਸ ਨਗਰ ਦੇ ਨਾਲ, ਨਗਰ ਜਗਤਪੁਰ ਦੇ ਨਾਲ। ਉਹ ਛੋਟੇ ਜਿਹੇ ਮੰਗਾਇਆ ਕੁਛ ਮੰਗਾਇਆ ਵਾ ਇਹਨਾਂ ਤੇ ਮੱਥਾ ਮਰਵਾਈ ਗਈ। ਹਾਂ, ਆਹ ਕਾਹਦੇ ਚੱਲਦੇ ਹੁਣ, ਇੱਕ ਤੋਂ ਬਾਅਦ ਤਾਂ ਮੇਰੀ ਆਵਾਜ਼ ਆ। ਅਪ ਇਹ ਛੱਤੀ ਚਾਲੀ ਆ ਜੀ, ਤੀਹ ਛੇ ਛੱਤੀ ਸੈਕਿੰਡ। ਦੁਨੀਆ ਦੇ ਵਿੱਚ ਪੋਜੀਸ਼ਨਾਂ ਤਿੰਨ ਹੀ ਆ, ਮੈਡਲ ਤਿੰਨਾਂ ਨੂੰ ਮਿਲਦੇ ਆ, ਚਾਹੇ ਤਿੰਨ ਸੌ ਖੇਡੇ, ਚਾਹੇ ਤੀਹ ਖੇਡਣ, ਚਾਹੇ ਤਿੰਨ ਹੀ ਖੇਡਣ, ਮੈਡਲ ਤਿੰਨ ਹੀ ਹੁੰਦੇ ਆ, ਜਿੱਥੇ ਸਿਲਵਰ, ਬਰਾਊਨ ਤੇ ਗੋਲਡ। ਤੇ ਅੱਜ ਆ ਲਓ ਜੀ ਤਿੰਨ ਹਜ਼ਾਰ ਰੁਪਈਆ ਫੌਜੀ ਤੇ ਨਾਲ ਹੀ ਲੱਖਾਂ ਦਿਆਲਪੁਰੀਆ ਚੱਲਿਆ ਵਾ, ਤੇ ਇਧਰੋਂ ਰੂਪੋਂ ਵਾਲੀਏ ਤੇ ਨਾਲ ਹੀ ਬੂਟੇ ਹੋਣੀ ਪੂਰੇ ਮਾਜਰਾ ਦੇ ਚੱਲਿਆ, ਇਧਰੋਂ ਹਰਿਆਣੇ ਵਾਲੇ ਚੱਲੇ ਆ, ਜੱਗੀ ਹੋਣੀ ਚੱਲੇ ਆ, ਬਗਲੀ ਵਾਲੇ, ਤੇ ਨਾਲ ਹੀ ਦੀਪੇ ਹੋਣੀ ਚੱਲੇ ਆ, ਡਾਕਟਰ ਕਿੰਦੀ ਹੋਣੀ ਕੁੱਲੇਵਾਲ ਕਰਾਬੋਲ ਕੁੱਲੇਵਾਲ ਦਾ, ਤੇ ਨਾਲ ਹੀ ਚੰਡੀਗੜ੍ਹ ਹਰਨੇਕ ਸਿੰਘ ਜੀ ਮੌਲੀ ਬੈਦ ਭਗਤਪੁਰ ਨੂੰ ਉਸ ਨਗਰ ਦੇ ਵਿੱਚ ਵੱਡਾ ਸਤਿਕਾਰ, ਵੱਡੇ ਸਨਮਾਨ ਦਿੱਤੇ ਜਾਣੇ। ਜੋ ਕੱਲ੍ਹ ਦਾ ਖੇਡ ਮੇਲਾ ਇਹ ਪਿਛਲੇ ਸਾਲ ਇਹਨਾਂ ਨੇ ਜਿੱਥੇ ਉਸ ਖੇਡ ਦਾ ਸਤਿਕਾਰ ਦੇ ਨਾਲ ਵੀਰੋ ਫੇਰ ਗੱਲ ਆ ਜਾਂਦੀ ਆ। ਖਾਧਾ ਪੀਤਾ ਅੰਗ ਲੱਗੇਗਾ, ਦਾਨ ਕੀਤਾ ਸੰਗ ਚਲੇਗਾ। ਕਢਾਣੀ ਸਾਹਿਬ ਨਾਲ ਕੌਣ ਸ਼ਖਸੀਅਤਾਂ ਆਈਆਂ, ਇੱਕ ਵਾਰੀ ਨਾਂ ਦੱਸੋ, ਇਹ ਕਿਉਂਕਿ ਮੇਲਾ ਆਪਾਂ ਕਢਾਣੀ ਦੀ ਵੀ ਤਿਆਰੀ ਆ, ਛੋਟੀ ਕਢਾਣੀ ਦੇ ਵਿੱਚ ਮੈਂ ਇੱਕ ਅੱਧੇ ਦਿਨ ਚ ਤਰੀਕ ਬੋਲ ਦੇਣੀ ਆ। ਜਿੱਥੇ ਚੇਅਰਮੈਨ ਮੰਨ ਗਏ ਨੇ ਮਿਲਕ ਪਲਾਂਟ ਦੇ, ਜੇ ਕਿਸੇ ਨੇ ਦੇਸੀ ਘਿਓ ਲੈਣਾ ਵਾ ਉਹ ਦੱਸਿਓ, ਜਿਹੜਾ ਵੀ ਪ੍ਰੋਗਰਾਮ ਆ। ਆ ਚੱਲਿਆ ਬਾਈ ਜੀ ਅੰਗਰੇਜ਼, ਅੱਜ ਜਗਤਪੁਰ ਦੀ ਡੋਗਰ ਪਰਿਵਾਰ ਦੀ ਸ਼ਾਨ।
ਸਰਦਾਰ ਸਵਰਨਜੀਤ ਸਿੰਘ ਜੀ ਵੱਡੇ ਭਰਾ ਨੇ, ਅਮਰੀਕਾ ਚੋਂ ਆਏ ਆ। ਦੂਜੇ ਸਰਦਾਰ ਦਵਿੰਦਰ ਸਿੰਘ ਜੀ, ਬਹੁਤ ਧੰਨਵਾਦ। ਹਰਵਿੰਦਰ ਸਿੰਘ ਜੀ ਛਿੰਦਾ ਕਢਾਣੀ ਉਹਨਾਂ ਦੇ ਨਾਲ ਆਏ ਆ। ਤੇ ਨਾਲ ਝਗੜਾ ਬਾਜੀ ਇਹ ਤਾਰੇ ਦੰਦ ਹਰਵਿੰਦਰ ਸਮਾਣੇ ਵਾਲਾ ਜਿਹੜਾ ਬਲੈਕ ਦੇ ਮਗਰ ਤੁਰੇ ਲੈ ਕੇ ਜਾਂਦੇ, ਚੋਲੀ ਹੋਣੀ, ਜੀਤੂ ਹੋਣੀ। ਅੱਜ ਦੁਨੀਆ ਨੂੰ ਖੜ ਕੇ ਦੇਖਦੀ ਆ। ਅੱਜ ਦੇ ਮੈਂ ਕਹਿ ਬਈ ਸਭ ਤੋਂ ਵੱਧ ਗਰਾਊਂਡਾਂ ਕਰਾਇਆ ਕਰੋ। ਪਿਛਲੇ ਸੱਤ ਅੱਠ ਮਹੀਨੇ ਬਾਈ ਡੀਸੀ ਹੋਣੀ, ਬਾਈ ਬਿੱਲੇ ਹੋਣੀ, ਗਗਨ ਦੇ ਫਾਦਰ ਸਾਹਿਬ ਚੱਲੇ ਆ, ਨਾਲ ਹੀ ਭੁੱਟੇ ਵਾਲੇ ਚੱਲੇ ਆ ਤੇ ਇਧਰੋਂ
ਮੇਰੇ ਕੋਲ ਨਹੀਂ, ਮੈਨੂੰ ਨਹੀਂ, ਮੈਂ ਨਹੀਂ ਜਾਣਦਾ ਉਹਨਾਂ।
ਇਕਵੰਜਾ ਸੌ ਰੁਪਈਆ ਇਹ ਧੰਨ ਧੰਨ ਬਾਬਾ ਰਾਮਚੰਦ ਜੀ ਮੇਲਾ ਚੌਂਕੀਆਂ ਦੇ ਆ ਵਾ। ਸੈਰ ਹੋਣੀ, ਬਿੰਦਰ ਹੋਣੀ ਕਹਾਲੇ, ਜੱਸੀ ਹੋਣੀ, ਬਲਕਾਰ ਹੋਣੀ ਕਹਾਲੇ ਵਾਲੇ ਤੇ ਆਹ ਭੁੱਲੜੇ ਆ, ਇਹ ਭੁੱਲੜੇ ਚੱਲੇ ਆ ਤੇ ਨਾਲ ਹੀ ਭਰਾ ਰਵਿਓ ਧੌਣ ਮਾਜਰਾ ਤੇ ਪ੍ਰਮਾਤਮਾ ਦੀ ਕਿਰਪਾ। ਤੇ ਉਧਰੋਂ ਬਿੰਦਰ ਸੇਖਾ, ਬਿੰਦਰ ਪੰਜ ਸੌ ਰੁਪਈਆ ਬਿੰਦਰ ਦਾ ਵਾ। ਰੈਂਕੂ ਰੈਂਕੂ ਵੀਰ ਧੰਨਵਾਦ ਆ। ਤੇ ਨਾਲ ਹੀ ਸੁੱਖੀ ਹੋਣੀ ਪਿੰਡ ਭਵਾਂ ਵਾਲੇ ਉਹ ਵੀ ਪਹੁੰਚ ਗਏ ਆ, ਉਹਨਾਂ ਦਾ ਵੀ ਤਿੰਨ ਹਜ਼ਾਰ ਫੌਜੀ ਟੂਰ ਆਹ ਸ਼ਿਪ ਦੇ ਉੱਤੇ ਆ, ਪਹਿਲੀ ਤੇ ਵੀ ਤਿੰਨ ਹਜ਼ਾਰ। ਤੇ ਉਧਰੋਂ ਜੱਗੀ ਆਸੀ ਕਲਾਂ ਵਾਲਾ ਵੀ ਪਹੁੰਚਿਆ ਹੋਇਆ ਵਾ ਅੱਜ ਤੇ ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ ਵਾ। ਅਪ ਅਠਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ ਬਾਜੀ ਸਮਾਂ ਅਠਾਈ ਸੈਕਿੰਡ। ਅਪ ਲਓ ਬਾਈ ਜੀ, ਅਰਜਨ ਬੈਲੀ ਨੇ ਪੈਰ ਜੜ ਕੇ ਗੰਡਾਸੀ ਮਾਰੀ ਮੋਦਨ ਕੌਂਕਿਆਂ ਦਾ, ਜਿਹਨੇ ਕੁੱਟਦੀ ਪੰਡੋਰੀ ਸਾਰੀ, ਪਰਲੋਂ ਆ ਜਾਂਦੀ ਜੇ ਬੁੱਧੀ ਦਾ ਪੁਲਿਸ ਸਰਕਾਰੀ। ਸਤਾਈ ਸੈਕਿੰਡ ਜ਼ੀਰੋ ਛੇ ਪੁਆਇੰਟ ਲੱਗ ਗਿਆ ਬਾਜੀ ਸਮਾਂ, ਸਤਾਈ ਸੈਕਿੰਡ ਜ਼ੀਰੋ ਛੇ ਪੁਆਇੰਟ ਲੱਗ ਗਿਆ ਸਮਾਂ। ਹੁਣ ਚ ਜਿੰਨਾ ਨਾਮ ਆ ਅਠਾਰਾਂ ਸੌ ਘੱਟ ਰਹਿ ਗਿਆ, ਪੱਚੀ ਹਜ਼ਾਰ ਦੇ ਵਿੱਚ ਜਿੰਨਾ ਨਾਮ ਆ ਓਨਾ ਹੀ ਬਾਈ ਜੀ ਸ਼ਿਫਟ ਤੇ ਹੋ ਜਾਣਾ ਵਾ। ਇਹ ਆ ਮੇਲਾ ਪੰਜਾਬੀਆਂ ਦਾ, ਕਿਤੇ ਕਬੱਡੀ ਦੇ ਜੱਫਿਆਂ ਤੇ ਵੀਰੋ ਇਹ ਮਾਣ ਸਤਿਕਾਰ ਦਿੱਤਾ ਜਾਂਦਾ ਵਾ। ਇਹ ਡਾਕਟਰ ਹੋਣਾ ਵਾਲਾ ਬਹੁਤ ਦਾ ਬਾਈ ਜੀ ਲੱਖੇ ਵਾਲਾ ਦਿਆਲਪੁਰੀਆ ਜੱਟ, ਇਹ ਵੀ ਚੋਟੀ ਦਾ ਸੀ, ਕਿਹਦੇ ਨਾਲ ਆਉਣਾ ਸੀ ਉਧਰੋਂ ਪਤਾ ਲੱਗਣਾ ਸੀਗਾ, ਪਰ ਇਹ ਬੱਚਾ ਚੰਗਾ ਸੀਗਾ, ਇਹ ਬੱਚਾ ਜ਼ਿਆਦਾ। ਬਾਈ ਜੀ ਸਾਈਡ ਤੇ, ਸਾਈਡ ਤੇ। ਅਪ ਅਠਾਈ ਸੈਕਿੰਡ ਅਠੱਤਰ ਪੁਆਇੰਟ ਆ, ਅਠਾਈ ਅਠੱਤਰ ਅਠੱਤਰ।